ਅਜਿਹਾ ਤਾਂ ਐਂ ਮੇਰੇ ਬੱਚੇ ਨੇ ਆ ਕੇ ਮੈਨੂੰ ਦਿੱਤਾ ਗਿਆ ਪਪੂ ਬੁੱਲ ਚਾਹ ਮੈਂ ਕੋ ਪਤਾ ਗਿਆ ਤਾਂ ਮੈਂ ਤਾਂ ਸਾਧਵੇਂ ਵਾਲੇ ਵੀਰੋ ਪਾ ਲਿਆ ਤੇ ਦੇਖਾ ਜੰਨੀ ਬੰਢੀ ਰਣੀ ਹੈ ਜੱਟੂ ਛੱਡੋ ਪਲਾਸਟਿਕ ਛੱਡੋ ਹੈ ਸਾਰੇ ਇਹ ਛੱਡਣੇ ਨਾਲ ਜੋ ਮੈਂ ਵੀ ਵੇਚਿਆ ਜੇ ਮੈਂ ਕਹਿੰਨਾ ਮੈਂ ਵੇਚਿਆ ਮੈਂ ਪਹਿਲੇ ਸਾਲ ਤੋਂ ਛੱਡਿਆ ਗਲਤੀ ਹੀ ਕੀਤੀ ਜਦੋਂ ਨਹੀਂ ਪਤਾ ਹੀ ਨਹੀਂ ਸੀ ਦਿੱਤਾ ਜਦੋਂ ਪਤਾ ਲੱਗਾ ਉਦੋਂ ਛੱਡ ਦਿੱਤਾ ਜੇ ਮੈਂ ਅੱਜ ਤੇਰੇ ਨਾਲ ਖਲੋ ਕੇ ਤੁਹਾਡਾ 7 ਦਿਨ ਨੂੰ ਮਿਲਣ ਆਇਆ। ਸਰ ਠਿਆਰਾ ਮਲੇ ਚਲਜੋ ਸ਼ਰੀਆਮ ਗੱਟੂ ਵਿਗ ਰਿਆ ਖਾਣਾ ਜੀ ਵੀ ਤੇ ਬਾਅਦ। ਮੈਂ ਸਰ ਦੱਸੋ ਮੈਨੂੰ ਕੋਸੀ ਨੌਕਰੀ ਦਿਓ ਮੈਂ ਵੇਖਿਓ ਵੜ ਕੇ ਆਂਦਾ। ਮੈਨੂੰ ਡੀਸੀ ਸਾਹਿਬ ਕੋਲ ਅੱਟ ਲੈ ਕੇ ਦਿਓ। 10 ਦਿਨ ਮੈਨੂੰ ਦਿਓ ਤੇ ਕੁਰਸੀ ਦੇ ਭਾਵੇਂ ਨਾ ਗੱਟੂ ਰੋਕ ਦੇਣਾ ਮੈਂ। ਮੈਂ ਕਿਹਾ ਸਰ ਤੁਸੀਂ ਪਾਉ ਤੁਸੀਂ ਤੂੰ ਇਹ ਮਿੰਦੀ ਫਾਹਣ ਆ ਕੇ ਕਿ ਤੂੰ ਕੋਈ ਵੀਡੀਓ ਪਾਈ ਜੋ ਤੇਰੀ ਜੁੱਤੀ ਕਿਦਾਂ ਵੀ ਵੀਡੀਓ ਪਾ ਦੀ। ਤੁਸੀਂ ਇਹ ਮੈਨੂੰ ਇਹ ਕਰ ਰਹੇ ਹੋ। ਇਹ ਥੋੜੀ ਗੱਲ ਕੀਤੀ ਐਦਾ 100 150 ਬੰਦਾ ਐਸਐਸਵੀ ਸਾਹਿਬ ਲਿਆ ਕੇ ਮੇਰੇ ਸਾਹਮਣੇ ਖੜਾ ਕਰ ਦਿਓ ਮੈਂ ਡਰਨ ਵਾਲਿਆ ਨਹੀਂ ਐ ਪਰਚਾ ਕਰ ਲੋਗੇ ਕਰ ਲੋ ਕੀ ਹੋ ਜਾਏਗਾ ਸਰ ਇਹ ਤਾਂ ਵੀ ਜਾਣਦੀ ਤੇ ਗੱਲ ਕੀਤੀ ਨਹੀਂ ਐ ਤੇ ਬੇਨਤੀ ਕੀਤੀ ਐਸਐਸਵੀ ਸਾਹਿਬ ਨੂੰ ਮੈਂ ਅੱਗੇ ਵੀ ਜਦੋਂ ਇੱਥੇ ਮੀਟਿੰਗ ਹੋਈ ਐ ਕਮਿਊਨਿਟੀ ਆ ਆ ਉਦੋਂ ਵੀ ਬੇਨਤੀ ਕੀਤੀ ਐਸਐਸਵੀ ਸਾਹਿਬ ਨੂੰ ਕਿ ਸਰ ਬਟਾਲੇ ਦੇ ਘਟੂ ਬਹੁ ਵਿਕਰੇ ਆ ਜੀ ਅੱਜ ਵੀ ਵਿਕਰੇ ਆ ਅਗਰ ਤੁਸੀਂ ਕਹਿੰਦੇ ਵੀ ਹੋ ਵੇਖੋ ਅੱਜ ਦੀ ਜੇਕਰ ਜਿੰਨੂੰ ਪ੍ਰੈਸ਼ਰਾਈਜ਼ ਕਰਨ ਵਾਸਤੇ ਇਹ ਚੀਜ਼ ਨਹੀਂ ਆਈ ਉਹ ਤੁਹਾਨੂੰ ਲੱਗਦਾ ਗੱਟੂ ਨਹੀਂ ਵੇਚਿਆ ਆਪਾਂ ਡਰੋਨ ਚਲਾਈਏ ਸ਼ਹਿਰ 'ਚ ਪ੍ਰੈਸ਼ਰ ਹੀ ਹੁੰਦਾ ਵੇਖੋ ਇੰਨੀ ਮੋਰਥ ਮੇਰੀ ਦੁਕਾਨ ਦੇ ਉੱਤੇ ਮੇਰੇ ਉੱਤੇ ਆ ਗਿਆ ਹੈਵੀ ਹੋਣਾ ਕਿ ਲੈ ਵੀ ਤੁਸੀਂ ਇੰਨੀ ਗੱਲ ਕਿਉਂ ਕਹੀ ਤੁਸੀਂ ਤੁਹਾਨੂੰ ਬਾਦੀ ਗੱਲ ਜੀ ਕਹੀ ਕਿਸਨ ਸਰ ਵੇਖੋ ਮੇਰੀ ਮੇਰੀ ਜ਼ਿੰਮੇਵਾਰੀ ਦੱਸੋ ਪਰ ਜੇ ਮਾੜਾ ਨਹੀਂ ਚ ਤੁਸੀਂ ਵੀਡੀਓ ਪਾਈ ਹੈ ਤੇ ਸ਼ਰੇਆਮ ਦੇਖ ਰਿਹਾ ਸਰ ਜੀ ਨਹੀਂ ਦੇਖ ਰਿਹਾ ਪਰ ਐਤੋਂ ਡਰੋਨ ਚਲਾ ਦੀ ਨੇ ਲੋਕਾਂ ਦੇ ਘਰਾਂ 'ਚ ਘਟੂ ਨੇ ਉਹ ਵੀ ਚਲੂ ਚਲੂ ਆਪਾਂ ਅੱਜ ਹੀ ਚੈੱਕ ਕਰ ਲਈਏ ਸਰ ਠੱਜਾਰਾ ਮੱਲੇ ਚਲ ਜਓ ਸ਼ਰੇਆਮ ਘਟੂ ਵਿਗ ਰਿਹਾ ਠਾਣਾ ਚਿੱਡੀ ਦੇ ਬਾਅਦ ਚਲੋ ਮੈਂ ਸਰ ਦੱਸੋ ਮੈਨੂੰ ਕੋਈ ਸੀ ਨੌਕਰੀ ਕਿਉਂ ਮੈਂ ਵੇਖਿਓ ਵੜ ਕੇ ਤਰਾਂਦਾ ਮੈਨੂੰ ਡੀਸੀ ਸਾਹਿਬ ਕੋਲ ਆਰਡਰ ਲੈ ਕੇ ਦਿਓ 10 ਦਿਨ ਮੈਨੂੰ ਦਿਓ ਤੇ ਕੁਰਸੀ ਦੇ ਮਾਮੇ ਨਾਲ ਘਟੂ ਰੋਕ ਕੇ ਨਾ ਮਗਰ ਗੱਲ ਕਰੀਏ ਦੇਖੋ ਇਹ ਮੈਂ ਭਾਣੂ ਨਹੀਂ ਗੱਲੇ ਨੂੰ ਸਰ ਦੇਖੋ ਮੈਂ ਡੀਸੀ ਸਾਹਿਬ ਨੂੰ ਬੇਨਤੀ ਬੜੀ ਬੜੀ ਕਰ ਚੁੱਕਾ ਪਿਛਲੇ ਸਾਲ ਹਿਮਾਚਲ ਅਗਰਵਾਦੀ ਡੀਸੀ ਸੀ ਇੱਥੇ بڑے ਪੱਤਰਕਾਰ ਅਗੇ ਨੇ ਪੱਤਰਕਾਰ ਤੁਹਾਡੀ ਵੀਡੀਓ ਅਜੇ ਵੀ ਹੀਰਨੇ ਹੋਣਗੇ ਸਭ ਨੇ ਖਬਰ ਲਾਈ ਅੱਡੇ ਚੱਲ ਪਏ ਦੋਰਾ ਲਾਲ ਵਰੇ ਐ ਕਿ ਕਿਉਂ ਨਹੀਂ ਚੱਲੇ ਕਿਉਂਕਿ ਗੱਟੂ ਵੇਚ ਰਿਹਾ ਕਿਹੜੇ ਆਮ ਬਟਾਲੇ ਸ਼ਹਿਰ ਦੇ ਸਰ ਘਟੂ ਵੇਖਦੇ ਆ ਸਾਨੂੰ ਤੋਂ ਦੱਸਦੇ ਜੇ ਕਿਹੜਾ ਵੇਖਦਾ ਸਰ ਗੱਲ ਨਹੀਂ ਸੰਦੇ ਮੈਂ ਤੁਹਾਨੂੰ ਕਿਦੋਂ ਦੱਸਾਂਗਾ ਮੈਨੂੰ ਦੱਸੋ ਦਾੜਾ ਥਾਲਾ ਸਿਟੀ ਦੇ ਸਾਹਮਣੇ ਗਲੀयां ਸਾਰਾ ਅੰਦਰ ਸਾਰੇ ਹੀ ਗੰਦੇ ਆ ਜੀ ਅੰਦਰ ਸਾਰੇ ਹੀ ਗੰਦੇ ਨਾਲੇ ਸਿਟੀ ਦੇ ਬਾਹਰ ਬੋਲੋ ਸਰ ਮੈਂ ਨਾ ਮੇਰੇ ਮੇਰੇ ਮੂੰਹ ਤੋਂ ਨਾ ਲੈਣ ਦਿਓ ਤੁਹਾਨੂੰ ਨਹੀਂ ਬਣਾ ਦੱਸੋ ਵੀ ਨਹੀਂ ਪਤਾ ਪਾਣੀ ਤੁਹਾਨੂੰ ਪੁੱਛਣਾ ਹੈ ਲੈ ਦੱਸੋ ਹੈ ਕੋ ਗੱਲ ਸਰ ਦੇਖੋ ਮੈਂ ਇੱਥੇ ਇੱਕ ਮਿੰਟ ਇੱਥੇ ਪਬਲਿਕ ਆਂਦੀ ਹੈ ਜੱਟੂ ਵੇਖਣਾ ਹੈ ਜਿੰਨਾ ਤੁਹਾਨੂੰ ਪਤਾ ਹੈ ਤੁਸੀਂ ਦੱਸਣ ਚ ਕੀ ਹੈ ਜੇ ਤੁਸੀਂ ਪਾਜੀ ਲੋਕੀ ਦਾ ਜੀ ਆ ਕੇ ਬੋਲਦੇ 1400 ਰੁਪਏ ਕਿਲੇ ਇਨਰੋਗੇਟੋ ਲੈ ਕੇ ਆਏ ਹੈ ਸਰ ਕੋਣ ਵੇਚਦਾ ਪਤਾ ਤਾਂ ਲੱਗੇ ਸਰ ਜਿਹੜੇ ਉੱਥੇ ਦੁਕਾਨਦਾਰ ਹੈ ਰੈਡੀमेड ਵਾਲਾ ਵੇਚਣ ਰਿਹਾ ਨਾਈ ਵੇਚਣ ਰਿਹਾ ਤੇ ਲੋਦੀ ਵੇਚਣ ਰਿਹਾ ਸਾਰੀ ਦੁਨੀਆ ਉਧਰ ਵੇਚਣ ਦੀ ਹੈ ਅਗਰ ਅਸਟੇਜ ਸਾਹਿਬ ਮੇਰੇ ਮੂੰਹ ਨਾ ਜ਼ਰੂਰੀ ਕਾ ਬੁਲਾਉਣ ਦੀ ਬਜਾਏ ਤੁਹਾਨੂੰ ਨਾ ਨਹੀਂ ਪਤਾ ਇਹ ਸ਼ਬਦੋ ਗੱਲ ਹੈ ਤੁਹਾਨੂੰ ਸਭ ਮੈਨੂੰ ਜ਼ਿਆਦਾ ਪਤਾ ਕੌਣ-ਕੌਣ ਵੇਚ ਗਿਆ ਪੁੱਛ ਰਹੇ ਆ ਜੀ ਉਹ ਨਹੀਂ ਸਰ ਇਹ ਛੱਡੋ ਗੱਲ ਇਹ ਸਿਰਫ ਮੈਨੂੰ ਹਰਾਸ ਕਰਨ ਦਿਓ ਕਿ ਪਬਲਿਕ ਬੋਲੇ ਨਾ ਪਬਲਿਕ ਕਿਉਂ ਨਾ ਬੋਲੇ ਪਬਲਿਕ ਦਾ ਰਾਈਟ ਹੈ ਬੋਲਣਾ ਅੱਜ ਗਲਤ ਹੋ ਗਿਆ ਤੁਸੀਂ ਚਲੋ ਚਲੋ ਮੈਂ ਮੰਨ ਲਿਆ ਐਸਐਸਬੀ ਸਾਹਮਣੂ ਚੈਲੰਜ ਕਰ ਰਹਾ ਉਹਨਾਂ ਕੋਲ ਜੇ ਨਹੀਂ ਕੱਟੂ ਵੀ ਕਹਿੰਦੇ ਸਟੇਟਮੈਂਟ ਦੇ ਮੇਰੇ ਬਣਾ ਲੈ ਕੱਟੂ ਨਹੀਂ ਵੀ ਕਿਹਾ ਸਟੇਟਮੈਂਟ ਦੇ ਸਰ ਮੈਂ ਦੇਖੋ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਤੁਸੀਂ ਮੈਨੂੰ ਪ੍ਰੈਸ਼ਰਾਈਜ਼ ਕਰ ਰਹੇ ਹੋ ਕਿ ਮੈਂ ਵੀਡੀਓ ਕਿਉਂ ਭਾਈ ਸਰ ਮੇਰੀ ਦੇਖੋ ਮੈਂ ਇੱਕ ਮਿੰਟ ਸਰ ਦੇਖੋ ਮੈਂ ਵੀਡੀਓ ਭਾਈ ਮੈਂ ਆਪ ਜੀ ਇੱਕ ਬੇਨਤੀ ਕੀਤੀ ਮੈਂ ਇੱਕ ਬੇਨਤੀ ਕੀਤੀ ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਮੇਰੇ ਵੀਡੀਓ ਦਾ ਅਗਰ ਪੁਲਿਸ ਨੂੰ ਇੰਨਾ ਓਕਾ ਹੈ ਸਾਹਮਣੇ ਇਹ ਸਟੇਟਮੈਂਟ ਦੇਣ ਐ ਅਸਲ ਵੀ ਸਾਹਿਬ ਕਿ ਮੇਰੇ ਬਟਾਲੇ ਦੇ ਗੱਟੂ ਇੱਕ 20 ਨਹੀਂ ਵਿਕਿਆ ਆਹ ਤਾਂ ਪੁੱਛ ਨਹੀਂ ਸਕੋ ਕਿਥੇ ਲੱਗੇ ਜਾਂਦਾ ਸਾਰੇ ਐਸੀ ਤਰਾਈਂ ਇੱਕ ਮਿੰਟ ਐਸੀ ਤਰਾਈਂ ਆਪਾਂ ਨਸ਼ੇ ਦੇ ਵੀ ਦੇ ਕਿਸ ਤੇਤ ਹੋ ਜੀਏ ਨਾ ਪਬਲਿਕ ਕਿਉਂ ਨਹੀਂ ਤੁਹਾਡਾ ਸਾਥ ਦਿੰਦੀ ਮੈਨੂੰ ਦੱਸੋ ਤੁਸੀਂ ਨਹੀਂ ਲੋਕਾਂ ਦੇ ਕੋਲ ਜਾਣ ਦੀ ਬਜਾਏ ਕਿ 100 ਬੰਦਾ ਲੈ ਕੇ ਮੇਰੀ ਦੁਕਾਨ ਤੇ ਮੈਨੂੰ ਹਰਾਸ ਕਰਨਾਗੇ ਬਲਕਿ ਮੈਨੂੰ ਪੁੱਛਣ ਆਏ ਆ ਸਰ ਇਹ ਪੁੱਛਣਾ ਨਹੀਂ ਹੁੰਦਾ ਪੁੱਛਣ ਵਾਸਤੇ ਐਸ.ਡੀ. ਸਾਹਿਬ ਮੈਨੂੰ ਫੋਨ ਕਰਦੇ ਕੋਲਦੇ ਜਾਓ ਜਰਾ ਇੱਕ ਮਿੰਟ ਦੁਕਾਨ ਤੇ ਆਉਨੇ ਕੋਲ ਕਿ ਜਾਓ ਅਸੀਂ ਚੱਲ ਕੇ ਉਹ ਨਹੀਂ ਸਰ 100 ਬੰਦਾ ਕੁਸਲਾ ਲੈ ਕੇ ਸਾਰੇ ਬਾਜ਼ਾਰ ਦੇ ਵਿੱਚ ਇਸ ਵੇਲੇ ਸਾਰੇ ਵਿਚਾਰ ਚ ਇਸ ਵੇਲੇ ਮੇਰੀ ਹੋ ਗਈ ਕਿ ਲੈ ਵੀ ਖੋਸੇ ਨੂੰ ਕੁਝ ਕਾਹੂ ਤੁਸੀਂ ਤਾਂ ਗਰੰਟੀ ਹੈ ਕਿ ਬਕਲੀ ਦਾ ਨਸਾ ਨਹੀਂ ਨਾ ਤਵੇ ਉਹ ਨਹੀਂ ਸਰ ਇਦਾਂ ਨਹੀਂ ਹੁੰਦਾ ਅਗਰ ਤੁਹਾਡੀ ਵਿਲਿੰਗ ਪਾਵਰ ਹੈ ਕੀ ਨਾ ਵਿਲਿੰਗ ਪਾਵਰ ਉਹ ਦੱਸੋ ਸਾਨੂੰ ਕਿੱਥੇ ਸਰ ਜੇ ਵਿਲਿੰਗ ਪਾਵਰ ਤੁਹਾਡੇ ਜੀ ਹੈ ਨਾ ਤੁਹਾਡੇ ਠਾਣੇ ਸਿਟੀ ਦੇ ਸਾਹਮਣੇ ਗਲੀ ਦੇ ਚੱਕਰ ਮਾਰ ਲਓ ਕਿਹੜੀ ਗਲੀ ਛੜਿਆਰਾ ਮੱਲਾ ਸ਼ਰੀਆ ਮੋਤੇ ਘੱਟੂ ਰੱਖ ਕੇ ਦੇ ਚੰਡੇ ਮੈਂ ਕਿਹਾ ਸਾਨੂੰ ਬਹੁਤ ਸਹੀ ਤੂੰ ਵੀ ਮਿੰਡੀ ਮਜ਼ਾਣ ਆ ਕੇ ਕਿ ਤੂੰ ਕੋਈ ਵੀਡੀਓ ਪਾਈ ਕਿ ਤੇਰੀ ਸ਼ੁੱਧ ਕਿੱਦਾ ਵੀ ਵੀਡੀਓ ਪਾ ਲਈ ਤੂੰ ਇਹ ਮੈਨੂੰ ਇਹ ਕਰਨ ਦੇ ਆ ਆਪਣੇ ਬੁਨੇ ਕਰੀ ਜਾ ਸਰ ਬਿਲਕੁਲ ਨਹੀਂ ਸਰ ਬਿਲਕੁਲ ਦੇਖੋ ਨਸ਼ਾ ਨਸ਼ਾ ਕਰ ਤਹਾ ਦਿਨ ਅਜ ਬੰਦ ਕਰਾ ਕੇ ਬੰਦਾ ਲਗਾ ਜੇਕਰ ਤੁਸੀਂ ਸਾਥ ਦਿਓ ਤਾਂ ਦੇ ਕੇ ਕੋ ਬੋਲੇ ਕਿ ਤਾ ਤੂੰ ਜਿਹੜਾ ਬੋਲਦੇ ਉਹਨੂੰ ਨਾਪ ਲੈਂਦੇ ਹੋ ਕਿ ਲੈ ਵੀ ਤੂੰ ਕੋ ਬੋਲਿਆ ਸਰ ਦੇਖੋ ਜੇ ਨਹੀਂ ਸਰ ਦੇਖੋ ਤੁਹਾਨੂੰ ਲੱਗਦਾ ਗੱਟੂ ਨਹੀਂ ਲੱਗਿਆ ਮੇਰਾ ਟੂ ਦਾ ਪੁਆਇੰਟ ਕੁਐਸਚਨ ਹੈ ਤੁਹਾਨੂੰ ਮੈਂ ਤੁਹਾਨੂੰ ਪੁੱਛਦਾ ਮੈਨੂੰ ਦੱਸੋ ਕਿਹੜਾ ਵੇਚਦਾ ਦੱਸੋ ਸਰ ਤੁਹਾਨੂੰ ਲੱਗਦਾ ਨਹੀਂ ਲੱਗਿਆ ਇੱਕ ਮਿੰਟ ਸਰ ਤੁਹਾਨੂੰ ਲੱਗਦਾ ਜੀ ਨਹੀਂ ਗੱਟੂ ਵੀ ਗਿਆ ਬਟਾ ਲੈ ਮੈਂ ਕਿਹਨਾ ਦੱਸੋ ਕਿਹੜਾ ਵੇਚਦਾ ਨਹੀਂ ਫੜਾਂਗੇ ਵਿਕਿਆ ਕਿ ਨਹੀਂ ਵਿਕਿਆ ਅਸੀਂ ਪਹਿਲਾਂ ਨਹੀਂ ਫੜੇ ਕਿਹੜੇ ਵੜੇ ਦਾ ਚਾਰ ਗੱਟੂ ਵੜ ਲਓਗੇ 400 ਪੇਟੀ ਜਿੱਥੇ ਬਿਠਾ ਦੇ ਜਿੱਥੇ ਖੰਡੀ ਅੱਜ ਦੀ ਗੇਟੀ ਨਹੀਂ ਵੀ ਆਪਾਂ ਨੇ ਇੰਨੀ ਨਾਲੇ ਆਪਾਂ ਤੁਹਾਨੂੰ ਲਿਖ ਕੇ ਦੇ ਦਿਓ ਕੀ ਲਿਖ ਕੇ ਨਾ ਬੋਲ ਕੇ ਦੇਣਾ ਬੋਲਿਆ ਨਾ ਸਰ ਬੋਲਿਆ ਜਿਆਦਾ ساری ਦੁਨੀਆ ਕੇ ਬੋਲਣ ਗਿਆ ਮੈਂ ਸੀਐਮ ਸਾਹਿਬ ਨੂੰ ਵੀ ਘੁਆਰ ਰਹੀ ਏ ਮੈਂ ਪੀਐਮ ਸਾਹਿਬ ਨੂੰ ਵੀ ਘੁਆਰ ਰਹੀ ਕਹੇ ਬੈਕਰੀ ਵੀ ਨੂੰ ਮੁਥਾ ਦਾਬ ਇੱਕ ਪ੍ਰੈਸ ਵਾਲੀ ਨੂੰ ਮੁਥਾ ਦਾਬ ਇੱਕ ਮਿੰਟ ਆਏ ਇੱਕ ਮਿੰਟ ਮੁਥਾ ਦਾਬ ਕੋਈ ਖਿਡਾਰੀ ਤੁਸੀਂ ਤੁਸੀਂ ਵੀਡੀਓ ਕੀਤੀ ਕਿ ਨਹੀਂ ਕੀਤੀ ਆ ਬਲੀ ਕੀਤੀ ਹੈ ਜੀ ਗਲਾ ਵੱਡਿਆ ਕਿ ਉਹ ਬੰਦੇ ਦਾ ਜੇ ਮਾਰਾ ਜਾਂ ਜ਼ਿਆਦਾ ਵੱਡੇ ਜਾਂ ਮਰਦਾ ਕਿ ਨਾ ਮਰਦਾ ਉਹਦੇ ਚ ਕਿਦਾਂ ਆ ਕੇ ਬਟਾਲੀ ਤੇ ਵੀ ਕੇ ਨਹੀਂ ਗਈ ਤੂੰ ਸਿੱਖ ਤਾਂ ਡੀਸਟ੍ਰੀਟਮੈਂਟ ਸਰ ਨਹੀਂ ਵਿਕਿਆ ਸਰ ਤਾਂ ਮੈਂ ਮਾਫੀ ਨਾਲ ਆ ਗਿਆ ਭਾਜੀ ਦਾ ਡਿਸਟੇਮੈਂਟਾ ਗੱਟੂ ਨਹੀਂ ਵਿਗਿਆ ਦੇਖੋ ਪਤਾ ਕੀ ਹੈ ਸਰੇ ਮੇਰੇ ਮੈਂ ਤੁਹਾਡਾ ਸਾਹ ਦੇਣ ਵਾਸਤੇ ਬੈਠਾ ਹਾਂ ਤੁਸੀਂ ਇੱਕ ਮਿੰਟ ਮੈਂ ਜੋ ਸਾਹ ਦੇ ਅਸੀਂ ਆ ਕੇ ਆਏ 100 ਮੰਨ ਲਿਆ ਕੇ ਮੇਰੀ ਦੁਕਾਨ ਦੇ ਬਾਹਰ ਲਾ ਦਤਾ ਕਿ ਤੂੰ ਬੋਲੇ ਇੱਕ ਤਾਂ ਤੇਰੀ ਜੁੱਧ ਕਿਦਾ ਮੈਂ ਬੋਲਣ ਦੀ ਐਸ ਐ ਸਾਦ ਹੈ ਨੇ ਸਰ ਇਹ ਨਹੀਂ ਗੱਲਾਂ ਹੁੰਦੀਆਂ ਤੁਹਾਨੂੰ ਸਭ ਨੂੰ ਮੈਨੂੰ ਇਨकरेਜ ਕਰਨਾ ਚਾਹੀਦਾ ਖੁਸ਼ ਹੋ ਜੀ ਐਪਰੀਸ਼ੀਏਟ ਕਰਨੀ ਆ ਤੁਸੀਂ ਬੋਲੇ ਹੋ ਅੱਜ ਤਾਂ ਦੇ ਵਰਗੇ 10 ਬੰਦੇ ਹੋਰ ਆਣ ਦੇਖਿਓ ਆ 10 ਦਿਨ 2 ਦਿਨ ਹੋਰ ਰੁਕ ਜਾਓ ਅੱਗੇ ਦੇਖੋ ਜਿੰਨੀ ਮੰਡੀ ਰਣੀ ਆ ਜੱਟੂ ਛੱਡੋ ਪਲਾਸਟਿਕ ਛੱਡੋ ਹੈ ਸਾਰੇ ਵੀ ਛੱਡਿਓ ਨੇ ਉਹਨਾਂ ਜੋ ਮੈਂ ਵੀ ਵੇਚਿਆ ਜੇ ਮੈਂ ਕਹਿੰਨਾ ਮੈਂ ਵੇਚਿਆ ਮੈਂ ਪਹਿਲੇ ਸਾਲ ਵੇਚ ਕੇ ਛੱਡਿਆ ਗਲਤੀ ਸੀ ਕਿਡੋ ਜਦੋਂ ਨਹੀਂ ਪਤਾ ਹੀ ਰਿਹਾ ਸੀ ਤਦਾ ਜਦੋਂ ਪਤਾ ਲੱਗਾ ਉਦੋਂ ਛੱਡ ਦਿੱਤਾ ਜੇ ਮੈਂ ਅੱਜ ਤੁਹਾਡੇ ਨਾਲ ਖਲੋ ਕੇ ਤੁਹਾਡਾ ਸਾਥ ਦੇ ਇਹਨੂੰ ਵੀ ਰੰਡਿਆ ਤੂੰ ਉਤੋਂ ਮੇਰੇ 100 ਬੰਦਾ ਮੇਰੇ ਲਗਾ ਦੇ ਲਿਆ ਕੇ ਘਲਾਟ ਛੱਡਿਆ ਹਾ ਜਾ ਤੂੰ ਇੰਡੀਸਟੈਂਸ ਪਾਈ ਕਿਉਂ ਅਸੀਂ ਕਹਿੰਦੇ ਆ ਜੀ ਚੰਗੀ ਗੱਲ ਆ ਜਿਹੜਾ ਤੁਸੀਂ ਕੰਪਨੀ ਸਾਥ ਵਧੀਆ ਕੀਤਾ ਸਰ ਦੇਖੋ ਆਪਾਂ ਇੱਕ ਚੀਜ਼ ਜਾਣੀ ਆ ਤੂੰ ਸਾਥ ਤੋ ਅਈ ਤੁਹਾਡੇ ਨਾਲ ਸਾਥ ਦਈਏ ਇੱਥੇ ਬਾਹਰ ਖਲੋ ਜਿਓ ਮੇਰੇ ਕੋ ਇੱਕ ਬੈਗ ਦੇ ਬੈਗ ਕਰਦੀ ਐ ਝੂਮਰ ਖਿਆ ਲੈਣੇ ਘਟੂਣਾ ਹੁਣ ਮੈਂ ਦੁਕਾਨਦਾਰ ਦਾ ਨਾਲ ਵਾ ਤੁਹਾਨੂੰ ਵੀ ਤਾਂ ਪਤਾ ਹੀ ਹੈ ਸੀ ਤੁਹਾਨੂੰ ਸਾਥ ਲੈਣ ਵਾਸਤੇ ਆਈ ਆ ਅਸੀਂ ਤੁਹਾਨੂੰ ਸਰ ਤੁਸੀਂ ਤੇ ਡਰਾਇ ਆਏ ਹੋ ਮੈਂ 2 ਮਿੰਟ ਉਧਰ ਦੀ ਦੁਕਾਨ ਤੇ ਗਿਆ ਮੇਰੀ ਫੇਬਰ ਨਹੀਂ ਮੈਨੂੰ ਪਾਪਾ ਪੁਲਸ ਆ ਗਈ ਮੇਰਾ ਬੱਚਾ ਆ ਕੇ ਡਰ ਗਿਆ ਪਾਪਾ ਪੁਲਸ ਆ ਗਈ ਪੁਛਾ ਗਈ ਕੀ ਹੋ ਗਿਆ ਮੈਂ ਡਰਾ ਕੇ ਨਾ ਕੋਈ ਲੈ ਦੱਸੋ ਤੁਸੀਂ ਤੇ ਡਰਾਇ ਦਿੱਤਾ ਬੱਚੇ ਦਾ ਕਿ ਡਰਾਤੇ ਰਹੀ ਮੈਂ ਤੁਹਾਡਾ ਸਾਥ ਦੇਣ ਆ ਤੇ ਵੀਡੀਓ ਬਾਈ ਤੇ ਲੈ ਵੀ ਜੇ ਬਟਾਲੇ ਦੇ ਸਾਰੇ ਦੇਖੋ 1 ਮਿੰਟ ਮੈਂ ਇੱਥੇ ਘੁੰਮਦੀ ਸਾਰੋ ਜੇ ਤੁਹਾਡੇ ਪੁਲਸਾਂ ਦੀ ਡਿਊਟੀ ਪੀਸੀਆਰ ਕਰਦੇ ਉਹਦਾ ਗਲਾ ਵੱਡੇ ਜੇ ਤੁਹਾਨੂੰ ਦੁੱਖ ਨਹੀਂ ਹੋਏ ਸਾਰਿਆਂ ਦਾ ਜੀ ਦੇ ਜੇ ਮੈਨੂੰ ਦੋਖੋ ਗਿਆ ਤਾਂ ਮੈਨੂੰ ਲਾਉਦਣਾ ਨਾ ਨਹੀਂ ਬਰਾਉਂਡ ਨਹੀਂ ਆਏ ਵੀਰ ਮੇਰੇ ਇਹ ਤਾਂ ਪੁੱਛਣਾ ਹੈ ਸਰ ਬਸ ਜੇ ਸਾਨੂੰ ਸਰ ਇੱਥੇ ਆਰਾਮ ਨਾਲ ਲਾ ਤਾਨੂੰ ਕਿਉਂ ਨਹੀਂ ਬਣਾ ਸਰ ਕੀ ਗੱਲ ਹੈ ਸਰ ਦੇਖੋ ਇਹ ਕਾਦੀ ਟੀਵੀ ਗੰਡਿਆ ਜੇ ਆਰਾਮ ਨਾਲ ਲਾ ਦਸਣਾ ਸਰ ਜੇ ਵੇਖੋ ਮੈਂ ਐਸਐਸਬੀ ਸਾਹਿਬ ਨਾਲ ਕੈਮਰਾ ਚੱਲ ਮੈਂ ਬੇਨਤੀ ਕਰਨਾ ਐਸਐਸਬੀ ਸਾਹਿਬ ਅਗਰ ਤੁਸੀਂ ਸੀਰੀਅਸ ਹੋ ਕੋਠਿਆਂ ਨੇ ਛਾਪੇ ਮਾਰੋ ਨਾ ਵੀ ਕਿਹ ਢੀ ਗੁੱਡੀ ਕਬੂਲ ਹੈ ਸਾਨੂੰ ਗੁੱਡੀ ਕਬੂਲ ਨਾ ਵਿੱਚ ਨਹੀਂ ਪਰ ਲੋਕਾਂ ਦੇ ਗਲੇ ਵੱਢਨੇ ਕਬੂਲ ਨਹੀਂ ਜੇਗੇ ਅੱਜ ਤਾਨੂੰ ਇੱਕ ਬੇਨਤੀ ਕਰਨ ਦੇ ਹੱਥ ਜੋੜ ਕੇ ਕਰਨ ਦੇ ਜੇ ਕਿ ਜੇਲ੍ਹ ਲੋਕਾਂ ਨੂੰ ਬਚਾਣਾ ਹੈ ਲੋਕਾਂ ਦੀਆਂ ਜਾਨਾਂ ਬਚਾਣੀਆਂ ਬਾਹਰ ਉਹਨਾਂ ਦੀ ਇੰਤਗਰਾਨੀ ਕਰੋ ਕਿਹੜਾ ਗੱਟੂ ਵੇਚਦਾ ਵਿਆ ਵੇਚਣ ਮਲੇ ਨੂੰ ਵੀ ਖਰੀਦਣ ਵਾਲਾ ਜਾਦਾ ਮੁਸਲਿਮ ਜੇ ਪਰ ਤੁਹਾ ਦੇ ਕੋ ਕੋਈ ਧਾਰ ਨਹੀਂ ਜਿੰਨਾ ਵੀ ਬੱਚਾ ਦਰਜ ਕਰ ਸਕੋ ਮੈਂ ਤੁਹਾਡੇ ਮਾਧਮ ਨਾਲ ਆਪਣੇ ਬਟਾਲੇ ਦੇ ਐਮਐਲਏ ਸਾਹਿਬ ਨੂੰ ਵੀ ਕਹਿੰਦਾ ਕਿ ਅਗਰ ਤੁਸੀਂ ਵੀ ਸੰਜੀਦਾ ਹੋ ਨਾ ਆਹ ਬਾਜ਼ਾਰ ਦੇ ਵਿੱਚ ਦੱਸੋ ਗੱਟੂ ਨਹੀਂ ਵਿਕੜਿਆ ਸਾਰਾ ਗੱਟੂ ਵਿਕੜਿਆ ਸਾਡੀ ਲੋਕਾਂ ਦੀ ਸ਼ਾਮਾਂ ਦੇ ਵਿਕੜਿਆ ਜੇ ਆਪਾਂ ਇੰਨੀ ਨਰਜ਼ੀ ਵੇਸ ਕਰਨ ਦੇ ਕੀ ਤੁਹਾਡੀ ਦੁਕਾਨਾਂ ਤੋਂ ਬੁਰੀ ਫੁੱਲ ਚਾਈ ਦੀ ਬੁਰੀ ਬੈਸ ਚੱਲੇ ਸਰ ਬੈਸ ਨਹੀਂ ਚੱਲ ਰਹੀ ਦੇਖੋ ਕੱਲ ਇੱਕ ਮੇਰੇ ਕੋ ਕਸਟਮਰ ਆਇਆ ਮੈਂ ਉਹਨੂੰ ਪਲਾਸਟਿਕ ਦੀ ਡੋਰ ਛੜਾ ਕੇ ਦੂਜੀ ਡੋਰ ਦੇਣ ਲਿਆ ਸੀਗਾ ਉਹਦੇ ਨਾਲ ਹੀ ਇੱਕ ਕਸਟਮਰ ਆ ਗਿਆ ਉਹ ਪਾਜੀ ਛੱਡੋ ਐ ਕੀ ਲੈਣਾ ਤੇ ਜਿਹੜੂਗੇ ਠਟਿਆਰਾ ਮੱਲੇ ਜਿਹੜਾ ਪਲਾਸਟਿਕ ਦਾ ਗੱਟੂ ਮਿਲਣ ਦੀ ਆ ਬਾ ਉੱਥੇ ਚੱਲਨੇ ਉੱਥੇ ਲੈਣੇ ਚੱਲ ਗਏ ਹਾਨੂੰ ਸਰ ਦੇਖੋ ਅਸੀਂ ਵੀ ਦੁਕਾਨ ਖੋਲ ਕੇ ਬੈਠੀਆਂ ਜੀ ਇਹ ਸਰਕਾਰ ਦਾ ਸਾਥ ਦੇਣ ਦੇ ਆ ਕਿ ਨਹੀਂ ਪਲਾਸਟਿਕ ਛੱਡਿਏ ਮੈਂਨੂੰ ਉਸ ਲਈ ਇੰਨਾ ਕਿ ਗੁੱਸਾ ਆਇਆ ਮੈਂ ਵੀਡੀਓ ਇੱਕ ਬਣਾਈ ਐਸਐਸਪੀ ਸਾਹਿਬ ਨੂੰ ਡੀਸੀ ਸਾਹਿਬ ਨੇ ਗੁਹਾਰ ਲਗਾਈ ਕਿ ਡੀਸੀ ਸਾਹਿਬ ਮੈਂ ਤੁਹਾਡੇਗੇ ਹੱਥ ਜੋੜ ਕੇ ਬੇਨਤੀ ਕਰਨਾ ਹੈ ਕਿ ਜਿਹੜੀ ਇਹ ਪਲਾਸਟਿਕ ਦੀ ਡੋਰ ਵੇਚ ਰਹੀ ਆ ਜਾਂ ਤਾਂ ਉਹਨੂੰ ਨਕੇਲ ਪਾਓ ਤੇ ਜਾਂ ਫਿਰ ਕਲੀਅਰ ਜਿਹੜੀ ਆ ਇਹ ਕਹੋਗੇ ਅਸੀਂ ਜਿਨ੍ਹਾਂ ਨੂੰ ਲਾਇਸੈਂਸ ਦਿੱਤੇ ਦਿਆ ਉਹ ਵੇਚ ਸਕਦੇ ਆ ਤੁਸੀਂ ਦੂਜੀ ਡੋਰ ਨੂੰ ਵੇਚਣਾ ਵੀ ਨਹੀਂਗਾ ਇਹ ਵੀ ਡੋਰ ਨਾਲ ਵੇਚੀ ਐ ਅੱਜ ਮੈਂ ਹੋਨੇ ਆਪਣੀ ਦੂਜੀ ਦੁਕਾਨ ਤੇ ਗਿਆ ਸੀਗਾ ਮੈਨੂੰ ਉਧਰ ਮੇਰਾ ਬੱਚਾ ਹੀ ਆ ਸੁਨਾ ਦੇਣ ਗਿਆ ਰੋਂਦਾ ਪਿਆ ਦੇਖੋ ਕਿ ਇਸ ਤਰ੍ਹਾਂ ਹਰ ਰਾਤ ਪੁਲਿਸ ਇੱਕ ਬੰਨੇ ਸਾਥ ਮੰਗਦੀ ਐ ਤੇ ਇੱਕ ਬੰਨੇ ਡਰਾਉਂਦੀ ਐ ਸੌ ਤੋਂ ਵੱਧ ਬੰਦਾ ਲੈ ਕੇ ਐਸਐਸਓ ਸਾਹਿਬ ਮੇਰੀ ਦੁਕਾਨ ਤੇ ਆਏ ਨੇ ਕਿ ਹਰਾਸ ਕਰਨਵਾਤੇ ਕਿ ਤੇਰੀ ਜੁਰਤ ਕਿਦਾਂ ਪਈ ਤੂੰ ਵੀਡੀਓ ਬਾਨਦੀ ਮੇਰੇ ਤੇ ਜੁਰਤ ਹੈਗੀ ਆ ਮੈਂ ਜੁਰਤ ਦਿਖਾਵਾਂਗਾ ਮੈਂ ਕਲੀਅਰ ਉਹਨਾਂ ਨੂੰ ਵੀ ਕਿਹਾ ਕਿ ਮੈਂ ਵੀਡੀਓ ਪਾਈ ਹੈ ਅੱਗੋਂ ਵੀ ਪਾਵਾਂਗਾ ਅਗਰ ਤੁਸੀਂ ਸੰਜੀਦਾ ਹੋਵੋ ਨਾ ਤੇ ਗੱਟੂ 1 ਮਿੰਟ ਦਾ ਕੰਮ ਹੈ ਬੰਦ ਕਰਨਾ ਜੇਕਰ ਉਹਨਾਂ ਨੂੰ ਲੱਗਦਾ ਹੈ ਕਿ ਬਟਾਲੇ ਸ਼ਹਿਰ ਤੇ ਨਹੀਂ ਗੱਟੂ ਵਿਦਿਆ ਐਸਐਸਪੀ ਸਾਹਿਬ ਅੱਗੇ ਮੈਂ ਤੁਹਾਡੇ ਮਾਧਮ ਤੋਂ ਵੀ ਕਹਾਂਗਾ ਕਿ ਇੱਕ ਵਾਰੀ ਉਹ ਵੀ ਸਟੇਟਮੈਂਟ ਦਈਏ ਨੇ ਕਿ ਹਾਂ ਮੈਂ ਰੋਕਿਆ ਬਟਾਲੇ ਦੇ ਗੱਟੂ ਵਿਦਨ ਤੋਂ ਮੇਰੇ ਬਟਾਲੇ ਕੋਈ ਗੱਟੂ ਨਹੀਂ ਵਿਕਿਆ ਆਪਾਂ ਲੋਕਾਂ ਦੇ ਕੋਠਿਆਂ ਦੇ ਚੱਕਰ ਲਗਾਣੇ ਆ ਡਰੋਨ ਨਾਲ ਚੱਕਰ ਲਗਾਣੇ ਆ ਜੇ ਲੋਕਾਂ ਦੇ ਘਰਾਂ 'ਚ ਗੱਟੂ ਹੈਗਾ ਇਹਦਾ ਮਤਲਬ ਫਿਰ ਕਿੱਥੋਂ ਆਇਆ ਫਿਰ ਤੇ ਐਸਪੀ ਸਾਹਿਬ ਮੰਨਣਗੇ ਨਾ ਕਿ ਉਹਨਾਂ ਦੀ ਨੈਗਲੀਜੈਂਸ ਹੈ ਕਿ ਗੱਟੂ ਵਿਕਿਆ ਕਿ ਕਿੱਥੇ ਗੱਲ ਹੋਈ ਕਿਉਂ ਚਲ ਗਈ ਸਰ ਪੁਲਿਸ ਨੇ ਮੈਨੂੰ ਕੋਈ ਗੁਨਾਹਦਬਾਜੀ ਕੀਤਾ ਨਹੀਂ ਹੈ ਮੇਰੇ ਕੋਲ ਤਾਂ ਪੁਲਿਸ ਵਾਲੇ ਇਸ ਕਰਕੇ ਆਏ ਸੀਗੇ ਕਿ ਤੁਸੀਂ ਵੀਡੀਓ ਕਿਉਂ ਪਾਈ ਆ ਤੇ ਮੈਂ ਹੱਥ ਜੋੜ ਕੇ ਉਹਨਾਂ ਨੂੰ ਇਹ ਕਿਹਾ ਕਿ ਭਾਜੀ ਮੈਂ ਗੁਨਾਹ ਕਰਦਾ ਵੀਡੀਓ ਪਾਣਾ ਸਰ ਮੇਕੋ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਮੁੱਦਾ ਵਾ ਨਸ਼ੇ ਦਾ ਨਸ਼ੇ ਦੇ ਵਿੱਚ ਵੀ ਸਰਕਾਰ ਦਾ ਸਾਥ ਇਸੇ ਕਰਕੇ ਕੋਈ ਨਹੀਂ ਦਿੰਦਾ ਕਿ ਇੱਕ ਦਿਨ ਚਲੋ ਲੋੜੀ ਆ 10 ਦਿਨ ਦੀ ਖੇਡ ਆ ਸਾਰੀ ਪਰ ਨਸ਼ਾ ਜਿਹੜਾ ਬੜਾ ਲੰਮਾ ਚੱਲ ਰਿਹਾ ਜੇਕਰ ਕੋਈ ਕੇਸ ਦਾ ਸਾਥ ਦਿੰਦਾ ਪੁਲਿਸ ਦਾ ਤਾਂ 100 150 ਬੰਦਾ ਲਿਆ ਕੇ ਉਹਨੂੰ ਤੇ ਹਰਾਸ ਕਰੋਗੇ ਤੁਹਾਡਾ ਸਾਥ ਕੌਣ ਦੇਗਾ ਅਗਰ ਐਸਐਸਪੀ ਸਾਹਮਣੇ ਮੇਰੇ ਕੋਲ ਆ ਪੁੱਛਣਾ ਆਏਗਾ ਕਿਥੇ ਵੇਚ ਰਿਹਾ ਵਾ ਮੈਨੂੰ ਆਪਣੇ ਦਫਤਰ ਬੁਲਾਉਂਦੇ ਹਜੇ ਵੀ ਬੁਲਾਉਣ ਮੇਰਾ ਨੰਬਰ ਨੋਟ ਕਰ ਲੈਣ ਕਿਸੇ ਪ੍ਰੈਸ ਵਾਲੇ ਕੋਲ ਲੈਣ ਕਿਸੇ ਕੋਲ ਲੈਣ ਮੇਰਾ ਨੰਬਰ ਸਭ ਕੋਲ ਆ ਗਿਆ ਮੇਰੀ ਆਈਡੀ ਤੇ ਮੈਸੇਜ ਕਰਦੇ ਮੈਨੂੰ ਬੁਲਾਉਣ ਆਪਣੇ ਕੋਲ ਬੁਲਾਉਣ ਯਾਰ ਨਾ ਮੈਨੂੰ ਪੁੱਛੋ ਇਹ ਥੋੜੀ ਗੱਲ ਕਿ ਤੁਸੀਂ ਐਡਾ 100 150 ਬੰਦਾ ਐਸਐਸਪੀ ਸਾਹਿਬ ਲਿਆ ਕੇ ਮੇਰੇ ਸਾਹਮਣੇ ਖੜਾ ਕਰ ਦੋ ਮੈਂ ਡਰਨ ਵਾਲਿਆਂ ਚ ਨਹੀਂ ਐ ਪਰਚਾ ਕਰ ਲੋਗੇ ਕਰ ਲੋ ਕੀ ਹੋ ਜਾਏਗਾ ਇੱਕ ਪਰਚਾ ਹੀ ਦਰਜ ਹੋ ਜਾਏਗਾ ਨਾ ਮੇਰੇ ਨਾਂ ਤੇ ਪਰ ਮੈਂ ਤੁਹਾਡੇਗੇ ਫਿਰ ਬੇਨਤੀ ਕਰਾਂਗਾ ਐਸਐਸਪੀ ਸਾਹਿਬ ਮੈਂ ਤੁਹਾਡੀ ਪਹਿਲੇ ਦਿਨ ਆ ਕੇ ਤਾਰੀਫ ਕੀਤੀ ਸੀ ਕਿ ਤੁਸੀਂ ਇੱਕ ਲੋਕ ਮਿਲਣੀ ਕੀਤੀ ਸੀ ਕਮਿਊਨਿਟੀ ਹਾਲ 'ਚ ਮੈਂ ਤੁਹਾਨੂੰ ਉਦੋਂ ਵੀ ਗੱਟੂ ਬਾਰੇ ਕਹਾਇਗਾ ਪਰ ਮੈਂ ਅੱਜ ਫਿਰ ਕਹਿੰਨਾ ਹੈ ਗੱਟੂ ਰੋਕ ਲਓ ਲੋਕਾਂ ਦੀਆਂ ਜਾਨਾਂ ਬਚਾ ਲਓ ਪਲੀਜ਼ ਮਾਂਜੂਗ ਐਸਐਸਪੀ ਸਾਹਿਬ ਬਟਾਰਾ ਦੇ ਦੇਸ਼ ਨਿਰਦੇਸ਼ਾਂ ਤਹਿਤ ਇੰ ਚਾਇਨਾ ਰੋਡ ਦੇ ਗੱਟੂਆਂ ਦੇ ਸਬੰਧ ਚ ਸੱਚ آپریشن ਚਲਾਇਆ ਜਾ ਰਿਹਾ ਹੈ ਰੱਖਵਾ ਖੇਰੀਏ ਦੇ ਵਿੱਚ ਸ਼ਹਿਰ ਦੇ ਆਨੇ ਸਿਟੀ ਦੇ ਏਰੀਏ ਦੇ ਵਿੱਚ ਦੁਕਾਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਤਾਂ ਜੋ ਕਿ ਜਿਹੜੀ ਚਾਨਾ ਰੋਡ ਦੀ ਵੱਧ ਤੋਂ ਵੱਧ ਰਿਕਵਰੀ ਕੀਤੀ ਜਾ ਸਕੇ ਕੀ ਕੀ ਕਾਮਯਾਬੀ ਵੜੀ ਅਜੇ ਤੱਕ ਅਜੇ ਤੱਕ ਕੋਈ ਕਾਮਯਾਬੀ ਨਹੀਂ ਵੜੀ ਜੀ ਫਿਲਹਾਲ ਸਰਚ ਜਿਹੜੀ ਆ ਉਹ ਜਾਰੀ ਆ ਜਨਾਚਰ ਕੋ ਕਾਮਯਾਬੀ ਨਹੀਂ ਹੁੰਦੀ ਇਹ ਸੱਚ ਇਸੇ ਤਰ੍ਹਾਂ ਹੀ ਜਾਰੀ ਰਹੂਗੀ ਆਉਣ ਵਾਲੇ ਸਮੇਂ ਤੇ ਤੁਸੀਂ ਗਏ ਤਾਲ ਤੋਂ ਡਾ ਸਟਾਫ ਗਿਆ ਉਸ ਦੁਕਾਨਦਾਰ ਨਾਲ ਤਿੱਖੀ ਬਹਿਸ ਹੋਈ ਉਸ ਦਾ ਕਹਿਣਾ ਸੀ ਕਿ ਅੱਜ ਕੋ ਡਰੋਨ ਆਏ ਆ ਪੁਲਿਸ ਧਮਕਾਉਣ ਆਈ ਆ ਇਸ ਲਈ ਕਿ ਮੈਂ ਪੁਲਿਸ ਨੂੰ ਕਿਹਾ ਸੀ ਕਿ ਕਟੂ ਵੇਚਦਾ ਪਿਆ ਇਹਦੇ ਬਾਰੇ ਉਹਦੇ ਕੋਲ ਜਾ ਕੇ ਪੁੱਛਿਆ ਕਿ ਜੇ ਸਾਨੂੰ ਨਹੀਂ ਪਤਾ ਤਾਂ ਤੁਸੀਂ ਗੱਲ ਸਾਡ ਨਾਲ ਸਾਂਝੀ ਕਰ ਦਿਓ ਜੇ ਤੁਸੀਂ ਮੋਹਤਪੁਰ ਦੇ ਜ਼ਿਲ੍ਹੇ ਥਾਣੇ ਆਪਣੇ ਸ਼ਹਿਰ ਦੇ ਮੋਹਤਪੁਰ ਆਦਮੀਆਂ ਦੇ ਵਿੱਚ ਆਉਂਦੇ ਜੇ ਤੇ ਜੇ ਸਾਨੂੰ ਸਹਿਯੋਗ ਦਿੱਤਾ ਜਾਵੇ ਜਨਾਜ਼ਰ ਪਬਲਿਕਸਾ ਜੋ ਕੋ ਪੁਲਸ ਨੂੰ ਨਹੀਂ ਦਿੰਦੀ ਉਹਨਾਂ ਚਰ ਕੱਲੀ ਪੁਲਸ ਦਾ ਜੋ ਵੀ ਹੈ ਤੁਹਾਡੇ ਸਾਹਮਣੇ ਹੀ ਆ ਤੁਹਾਨੂੰ ਮੈਂ ਕੀ ਅਪੀਲ ਕੀ ਕਰਨਾ ਚਾਹੁੰਦੇ ਹਾਂ ਉਹ ਕਰੀ ਅਸੀਂ ਸਪੈਸ਼ਲ ਇਹ ਅਪੀਲ ਕਰਨਾ ਚਾਹੁੰਦੇ ਆ ਕਿ ਜਿਹੜੀ ਚਾਈਨਾ ਟੋਰਿਆ ਇਹ ਬੱਚਿਆਂ ਨੂੰ ਨਾ ਦਿੱਤੀ ਜਾਵੇ ਨਾ ਖਰੀਦੀ ਜਾਵੇ ਨਾ ਵੇਚੀ ਜਾਵੇ ਬੇਸਿਕਲੀ ਇਹ ਤਾਂ ਨੁਕਸਾਨ ਵੀ ਦੇਖਣ ਨੂੰ ਮਿਲੇ ਆ ਬਹੁਤ ਕਿਹਦਾ ਨੁਕਸਾਨ ਪੰਛੀਆਂ ਨੂੰ ਵੀ ਹੈਗਾ ਜੀ ਜਾਨਵਰਾਂ ਨੂੰ ਹੈਗਾ ਜਿਹੜੇ ਹਵਾ ਚ ਉੜਦੇ ਆ ਤੇ ਬਾਕੀ ਜਿਹੜੇ ਲੋਕਲ ਸਕੂਟਰ ਮੋਟਰਸਾਈਕਲ ਤੇ ਜਾਂਦੇ ਆ ਉਹਨਾਂ ਦੇ ਵੀ ਸੱਟ ਲੱਗਦੀ ਆ ਉਹਦੇ ਨਾਲ ਕੱਟ ਲੱਗਦੇ ਆ